ਹਾਂਜੀ।
ਜੈ ਸ਼੍ਰੀ ਰਾਮ। ਚੈਨਲ ਆਵਾਜ਼ ਸੱਚ ਦੀ ਮੈਂ ਸਾਰੀ ਟੀਮ ਨੂੰ ਅਮਰਦੀਪ ਬੰਸਲ ਬਠਿੰਡਾ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਸੱਚ ਜੋ ਹੈ ਚੈਨਲ ਦੇ ਇਹਨਾਂ ਦਾ ਨਿਊਜ਼ਪੇਪਰ ਔਰ ਜੋ ਮਤਲਬ ਮੀਡੀਆ 'ਚ ਇਹਨਾਂ ਦਾ ਪ੍ਰਚਾਰ ਹੋ ਰਿਹਾ, ਬਹੁਤ ਅੱਛਾ ਹੋ ਰਿਹਾ ਹੈ। ਔਰ ਸਾਡੇ ਰਾਜ ਕੁਮਾਰ ਜੀ ਬਠਿੰਡੇ ਦੇ ਇਹ ਪ੍ਰਵਕਤਾ ਨੇ, ਪੱਤਰਕਾਰ ਨੇ। ਸੋ ਇਹਨਾਂ ਦਾ ਕੰਮ ਹੈ ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣਾ ਔਰ ਲੋਕਾਂ ਦੇ ਅ, ਕੰਮ ਕਰਵਾਉਣਾ। ਸੋਸ਼ਲ ਦਾ ਕੰਮ ਸਾਡੇ ਰਾਜ ਕੁਮਾਰ ਜੀ ਬਹੁਤ ਕਰਦੇ ਨੇ। ਸੋ ਮੈਂ ਡੇਰਾ ਸੱਚਾ ਸੌਦਾ ਦਾ ਪ੍ਰੇਮੀ ਅਮਰਦੀਪ ਬੰਸਲ, ਸੋ ਮੈਂ ਆਪਣੇ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ ਪੂਰੀ ਟੀਮ ਨੂੰ ਤਹਿ ਦਿਲ ਤੋਂ, ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮਾਲਕ ਅੱਗੇ ਅਰਦਾਸ ਵੀ ਕਰਦਾ ਹਾਂ ਵੀ ਇਹ ਚੈਨਲ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ। ਔਰ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਮੈਂ ਇਹ ਅਰਦਾਸ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।